ਨੂੰ ਬਣਾ ਹੀ ਬਾਹਮਣ ਦਿੱਤਾ, ਅੱਜ ਦੇ ਸਾਹਿਬਜ਼ਾਦਿਆਂ ਨੂੰ ਬਾਹਮਣ ਬਣਾਤਾ ਇਹਨਾਂ ਨੇ। ਆਹ ਨਾ ਕਰੋ, ਆਹ ਨਾ ਕਰੋ, ਆਹ ਨਾ ਕਰੋ, ਆਪਣਾ ਹੀ ਧਰਮ ਥੋਪ ਕੇ ਰੱਖਤਾ। ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਵੇਖੋ। ਮਨ ਆਈਆਂ, ਜੋ ਜੀ ਕੀਤਾ ਮਰਿਆਦਾਵਾਂ ਬਣਾ ਲੀਆਂ ਰੰਗ ਬਰੰਗੀਆਂ, ਇੱਥੇ ਪਤਾ ਨਹੀਂ ਕਿੰਨੀਆਂ ਕੁ ਮਰਿਆਦਾ ਹੈ। ਹਰ ਡੇਰੇ ਦੀ ਆਪੋ ਆਪਣੀ ਮਰਿਆਦਾ ਹੈ। ਇਸ ਵੇਲੇ ਸਿੱਖ ਧਰਮ ਵਿੱਚ ਘੱਟ ਤੋਂ ਘੱਟ 10 ਗਰੁੱਪ ਨੇ, ਤੇ ਜੇ ਤੁਸੀਂ ਕਾਮਯਾਬ ਹੋਣਾ ਹੈ, ਸਿੱਖੀ 'ਚ ਦਾਖਲ ਹੋਣ ਲਈ ਇੱਕ ਨਾ ਇੱਕ ਗਰੁੱਪ ਨਾਲ ਜੁੜਨਾ ਪੈਂਦਾ ਵੀ ਆਹ ਗਰੁੱਪ 'ਚ ਜੁੜ ਜਾਓ। ਜੇ ਗਰੁੱਪ ਨਾਲ ਜੁੜੇ ਹੋ ਤੇ ਤੁਹਾਡੀ ਸੇਫਟੀ ਹੈ। ਅੱਜ ਹਾਲ ਆ ਹੋਇਆ ਪਿਆ, ਆ ਫਲਾਣੇ ਗਰੁੱਪ ਦਾ, ਆ ਫਲਾਣੇ ਗਰੁੱਪ ਦਾ, ਆ ਫਲਾਣੇ ਗਰੁੱਪ ਦਾ। ਤੇ ਜੇ ਤੁਸੀਂ ਗਰੁੱਪ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋਗੇ, ਗੋਲੀਆਂ ਮਾਰਦੇ ਐ, ਗਾਲਾਂ ਕੱਢਦੇ ਐ। ਇਸ ਗਰੁੱਪ ਚੋਂ ਦੂਜੇ ਗਰੁੱਪ 'ਚ ਜਾਇਓ, ਉਸੇ ਵੇਲੇ ਨਾਸਤਕ ਕਹਿਣਗੇ, ਵਿਗੜ ਗਿਆ ਕਹਿਣਗੇ, ਤਰਕਾਂ ਕਰਦਾ ਇਹ ਕਹਿਣਗੇ। ਅਸਲ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝੋ, ਆਪਣਾ ਦਿਮਾਗ ਵਰਤੋ, ਸਾਹਿਬਜ਼ਾਦੇ ਬਣ ਕੇ ਵਿਖਾਈਏ। ਇੱਥੇ ਗੱਲਾਂ ਕਰਦੇ ਆ ਰੱਖ ਕੇ ਜੀਪਾਂ ਦੇ ਉੱਤੇ ਹਾਕੀਆਂ, ਤੇ ਅਸੀਂ ਕਹੀ ਜਾਂਦੇ ਆ ਜੀ ਅਸੀਂ ਬੜੇ ਅਣਖੀ ਹੁੰਨੇ ਆ, ਅਸੀਂ ਬੜੇ ਯੋਧੇ ਹੁੰਨੇ ਆ, ਅਸੀਂ ਬੜੇ ਸੂਰਮੇ ਹੁੰਨੇ ਆ, ਵੱਟਾਂ ਪਿੱਛੇ ਮਰ ਜਾਂਦੇ ਆ ਜੀ, ਗਾਲ ਕੱਢ ਕੇ ਵਿਖਾਏ ਕੋਈ ਸਾਨੂੰ, ਸਾਡੀ ਧੀ ਭੈਣ ਨੂੰ ਹੱਥ ਲਾ ਕੇ ਵਿਖਾਏ ਕੋਈ। ਐ ਅਣਖਾਂ ਦੀਆਂ ਗੱਲਾਂ ਕਰਦੇ ਆ ਅਸੀਂ, ਪਰ ਆ ਅਣਖਾਂ ਕਾਹਦੀਆਂ ਅਣਖਾਂ ਐ? ਆ ਪੜ੍ਹਦੇ ਨਾ ਕਵਿਤਾ ਕਿ ਮੈਂ ਅਣਖ ਲੱਭਣ ਲਈ ਤੁਰਿਆ ਸੀ। ਆ ਪੜ੍ਹੋ ਜਰਾ ਵੇਖਿਓ। ਮੈਂ ਅਣਖ ਲੱਭਣ ਲਈ ਤੁਰਿਆ ਸੀ, ਕਿਧਰੇ ਨਾ ਮਿਲੀ ਬਾਜ਼ਾਰਾਂ ਚੋਂ। ਇੱਕ ਦਿਨ ਜਾ ਪਹੁੰਚਿਆ ਸਰਹੰਦ, ਮੈਨੂੰ ਮਿਲ ਗਈ ਅਣਖ ਦੀਵਾਰਾਂ ਚੋਂ। ਕਹਿੰਦੇ ਮੈਂ ਅਣਖ ਲੱਭਣ ਲਈ ਤੁਰਿਆ। ਬੜੇ ਲੋਕੀ ਅਣਖੀ ਬਣਨ ਦਾ ਦਾਅਵਾ ਕਰਦੇ ਐ, ਅਖੇ ਬੜੇ ਅਣਖੀ ਐ, ਪਰ ਜਿੱਦੇ ਮੈਂ ਸਰਹੰਦ ਪਹੁੰਚਿਆ ਉਹਦੇ ਵੇਖੀ ਅਣਖ। ਆ ਅਣਖ ਵਜੀਦੇ ਨਾਲ ਕਿਹੜਾ ਕਿਹੜਾ ਵੱਟ ਦਾ ਰੌਲਾ ਸੀ?
ਇਹਨੂੰ ਬੰਦ
ਸਾਹਿਬਜ਼ਾਦਿਆਂ ਦੇ ਕਿਹੜੇ ਪਰਿਵਾਰ ਦੇ ਜੀ ਨੂੰ ਹੱਥ ਲਾਇਆ ਸੀ? ਉਹ ਕਿਹੜੀ ਭੈਣ ਸੀ ਜਿਹਦੀ ਵਜੀਦੇ ਨੇ ਬਾਂਹ ਫੜੀ ਸੀ? ਵਜੀਦੇ ਨਾਲ ਰੌਲਾ ਕਾਹਦਾ ਸੀ ਗੁਰੂ ਗੋਬਿੰਦ ਸਿੰਘ ਦਾ? ਚੱਕਰ ਕੀ ਹੈ ਇਹ? ਆ ਅਸਲ ਉਹ ਜੋ ਅੱਗੇ ਲੈ ਕੇ ਜਾਣਾ ਚਾਹੁੰਦੇ ਸੀ ਸਾਨੂੰ, ਸਿਸਟਮ ਨੂੰ ਤੋੜਨਾ ਚਾਹੁੰਦੇ ਸੀ ਉਹ। ਉਹ ਸਿਸਟਮ ਜਿਹੜਾ ਧੱਕਾ ਕਰਨ ਵਾਲਾ ਸਿਸਟਮ ਹੈ, ਉਹ ਸਿਸਟਮ ਨੂੰ ਗੁਰੂ ਗੋਬਿੰਦ ਸਿੰਘ ਤੋੜਨਾ ਚਾਹੁੰਦੇ ਸੀ। ਤਾਂ ਬੱਚੇ ਸ਼ਹੀਦ ਕਰਾਏ, ਤਾਂ ਆਪਣਾ ਪਰਿਵਾਰ ਸ਼ਹੀਦ ਕਰਾਇਆ। ਆ ਸਿਸਟਮ ਤੋੜੋ, ਹੱਕ ਦਿਓ ਸਾਰਿਆਂ ਨੂੰ ਬੋਲਣ ਦਾ, ਹਿੰਮਤ ਭਰੋ ਸਾਰਿਆਂ ਦੇ ਵਿੱਚ।
ਗੁਲਾਮ ਬਣਾ ਕੇ ਨਾ ਰੱਖੋ, ਗੁਲਾਮੀ ਦੀਆਂ ਜੰਜੀਰਾਂ ਕੱਟੋ। ਇਹ ਚਾਹੁੰਦੇ ਸੀ ਸਾਡੇ ਸਤਿਗੁਰੂ। ਲਓ ਸੁਣੋ ਆ ਕਵਿਤਾ ਤੇ ਆਪਣੇ ਆਪ ਨੂੰ ਵੇਖਿਓ। ਕਦੋਂ ਵਜੀਦੇ ਅੱਜ ਬੜੇ ਲੱਭ ਜਾਣਗੇ, ਔਰੰਗੇ ਬੜੇ ਲੱਭ ਜਾਣਗੇ। ਲੱਭਿਓ ਅੱਜ ਜੇ ਸਾਹਿਬਜ਼ਾਦੇ ਲੱਭਦੇ ਐ ਤੇ ਲੱਭਣੇ ਕਿੱਥੇ ਐ? ਐ ਨਾ ਆਲੇ ਦੁਆਲੇ ਵੇਖਣ ਲੱਗ ਜਿਓ, ਸਟੇਜਾਂ ਵੱਲ ਨਾ ਵੇਖਣ ਲੱਗ ਜਿਓ, ਅਸੀਂ ਤੇ ਤੁਹਾਡੇ ਤੋਂ ਵੀ ਥੱਲੇ ਆ। ਤੁਹਾਨੂੰ ਸਟੇਜ ਤੋਂ ਕਿਤੇ ਸਾਹਿਬਜ਼ਾਦੇ ਲੱਭ ਜਾਣਗੇ। ਆ ਲੋਕਾਂ ਵੱਲ ਨਾ ਵੇਖਿਓ, ਜੇ ਸਾਹਿਬਜ਼ਾਦੇ ਲੱਭਣੇ ਹੋਏ ਆਪਣੇ ਅੰਦਰੋਂ ਲੱਭਿਓ। ਤੁਹਾਡੇ ਅੰਦਰੋਂ ਲੱਭਣਗੇ ਸਾਹਿਬਜ਼ਾਦੇ, ਤੁਹਾਡੇ ਅੰਦਰ ਹੈ ਨੇ, ਪਰ ਬਾਹਰ ਕੱਢਣੇ ਪੈਣਗੇ। ਮੀਣਾਪੁਣ ਜਿਹਾ ਛੱਡ ਦਿਓ, ਹਿੰਮਤ ਰੱਖੋ, ਬੋਲਣ ਦੀ ਜੁਰਤ ਰੱਖੋ, ਹਿੰਮਤ ਰੱਖੋ। ਆਪਣੇ ਆਪ ਨੂੰ ਪਛਾਣਨਾ ਇਹਨੂੰ ਕਹਿੰਦੇ ਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇਰੇ ਨਾਲ ਰੱਬ ਖੜਾ ਹੈ, ਤੂੰ ਕੱਲਾ ਨਹੀਂ। ਸਾਹਿਬਜ਼ਾਦਿਆਂ ਨੂੰ ਪਤਾ ਸਾਡੇ ਨਾਲ ਪਰਮਾਤਮਾ ਦੇ ਸਿਸਟਮ ਦੇ ਵਿੱਚ ਉਹ ਨਿਯਮਾਂ ਨੂੰ ਸਮਝਦੇ ਆ। ਉਹ ਕਹਿੰਦੇ ਰੱਬ ਸਾਡੇ ਨਾਲ ਖੜਾ ਹੈ, ਅਸੀਂ ਇਕੱਲੇ ਥੋੜਾ ਖੜੇ ਆ। ਮਨ ਹਰ ਜੀ ਤੇਰੇ ਮਨ ਹਰ ਜੀ ਤੇਰੇ ਗੁਰਮਤੀ ਰੰਗ ਮਾਣ।
ਨਾਲ ਹੈ, ਨਾਲ ਹੈ, ਰੰਗ
ਗੁਰੂ ਤੋਂ ਮੱਤ ਲੈ ਕੇ ਆਨੰਦ ਲੈ ਲੈ ਜ਼ਿੰਦਗੀ ਦਾ। ਤੇ ਲੱਭਣੇ ਨੇ ਸਾਹਿਬਜ਼ਾਦੇ ਅੰਦਰੋਂ ਲੱਭੀਏ, ਬਾਹਰੋਂ ਨਹੀਂ ਲੱਭਣੇ ਭਾਈ।